ਜਦੋਂ ਵਕਤ ਦੀ ਮਾਰ ਪੈਂਦੀ ਹੈ ਤਾਂ ਇਨਸਾਨ ਮਜਬੂਰੀਆਂ ਦੇ ਬਸ ਕੋਈ ਵੀ ਕੰਮ ਕਰਨ ਲਈ ਤਿਆਰ ਹੋ ਜਾਂਦਾ ਹੈ ਪਰ ਬਾਦ ਦੇ ਵਿੱਚ ਉਹੀ ਕੰਮ ਉਸ ਦੀ ਜ਼ਿੰਦਗੀ ਬਦਲ ਕੇ ਰੱਖ ਦਿੰਦੇ ਹਨ ਜੀ ਹਾਂ ਅੱਜ ਤੁਹਾਨੂੰ ਇੱਕ ਅਜਹੀ ਕੁੜੀ ਦੀ ਹੱਡ ਬੀਤੀ ਸੁਣਾਉਣ ਜਾ ਰਹੇ ਹਾਂ ਜੋ ਕਿ ਕਿਸੇ ਫਿਲਮ ਕਹਾਣੀ ਤੋਂ ਘੱਟ ਨਹੀਂ ਤਸਵੀਰਾਂ ਵਿੱਚ ਨਜ਼ਰ ਆ ਰਹੀ 14 ਸਾਲਾਂ ਦੀ ਪਿੰਕੀ ਹੈ ਜਿਸ ਦੇ ਪਿਤਾ ਦੀ ਹਾਦਸੇ ਦੇ ਵਿੱਚ ਇੱਕ ਬਾਹ ਟੁੱਟਣ ਤੋਂ ਬਾਅਦ ਘਰ ਦੇ ਵਿੱਚ ਗਰੀਬੀ ਛਾ ਗਈ ਸੀ ਤੇ ਘਰ ਦਾ ਗੁਜ਼ਾਰਾ ਕਰਨਾ ਵੀ ਬੜਾ ਮੁਸ਼ਕਲ ਹੋ ਚੁੱਕਿਆ ਸੀ ਫਿਰ ਕਰੋ ਜਾਂ ਮਰੋ ਵਾਲੀ ਸਥਿਤੀ 'ਚ ਪਿੰਕੀ ਨੇ ਇੱਕ ਦੁਕਾਨ ਤੇ ਕੰਮ ਕਰਨ ਦਾ ਫੈਸਲਾ ਕੀਤਾ ਤੇ ਪਿੰਕੀ ਦੀ ਸਖਤ ਮਿਹਨਤ ਦਾ ਇੱਕ ਦਿਨ ਰੰਗ ਲਈ ਆਈ ਹੈ ਹੁਣ ਪਿੰਕੀ ਇੱਕ ਚੰਗੀ ਐਲਸੀਡੀਆਂ ਦੀ ਮਕੈਨਿਕ ਬਣ ਚੁੱਕੀ ਹੈ ਅਤੇ ਲੋਕ ਅਤੇ ਬਾਕੀ ਹੋਰ ਕਾਰੀਗਰ ਹੁਣ ਪਿੰਕੀ ਨੂੰ ਉਸਤਾਦ ਜੀ ਉਸਤਾਦ ਜੀ ਕਹਿ ਕੇ ਬੁਲਾਉਂਦੇ ਨੇ ਹਾਂਜੀ ਬੇਟਾ ਜੀ ਆਪਣਾ ਨਾਮ ਦੱਸੋ ਜਨਾਬ ਮੇਰਾ ਨਾਮ ਹੈਗਾ ਪਿੰਕੀ ਤੇ ਉਮਰ ਹੈ 14 ਸਾਲਿਆ ਹਾਂਜੀ ਤੇ ਐਲਈਡੀ ਦੀ ਪੇੜ ਕਰਦੀਆਂ ਕਾਫੀ ਦਿਨ ਹੋ ਗਿਆ ਤੇ ਸਿੱਖਦੀ ਪਈ ਸੀ ਜਾਂਜ ਕੀ ਐਲਈਡੀ ਦੀ ਪੇੜ ਕਰਨੀ ਆ ਤੇ ਕਾਫੀ ਦਿਨ ਹੋ ਗਏ ਕਿ ਕਾਦੀ ਵੇਸੇ ਫਿਰ ਹੋਲੀ-ਹੋਲੀ ਜਾ ਚਾਹੀ ਗਈ ਤੇ ਕਿਦਾਂ ਰਿਪੇਅਰ ਕਰਨੀ ਆ ਕਿਦਾਂ ਬੈਨਲ ਫੜਨਾ ਫਿਰ ਹੋਲੀ-ਹੋਲੀ ਜਾ ਚੁੰਦੀ ਰਹੀ ਤੇ ਫਿਰ ਇਦਾਂ ਹੀ ਮੈਂ ਹੋਲੀ-ਹੋਲੀ ਜਾ ਕਰਦੀ ਸਕੂਲੋਂ ਆਣ ਕੇ ਮੈਂ 3:30 ਵੇ ਆ ਜਾਂਦੀ ਸੀ ਤੇ 3:30 ਵਜੇ ਆਣ ਕੇ ਮੈਂ ਉਸੇ ਟਾਈਮੇ ਸ਼ੌਪ ਤੇ ਚੱਲ ਜਾਂਦੀ ਸੀ ਤੇ ਕਿਨੇ ਖਾਲਦੀ ਮਸ਼ਹੂਰ ਕੀਤਾ ਸੀ ਕੰਮ ਇਹ ਮੈਂ ਹੁੰਦੀ ਸੀ ਨੋ ਦਸ ਸਾਲ ਦੀ ਹੁੰਦੀ ਸੀ ਤੇ ਉਦੋਂ ਲਈ ਮੈਂ ਜਾਂਦਾ ਕਿਸੇ ਹੋਲੀ-ਹੋਲੀ ਸੌਂ ਬਣਾਏ ਸੀ ਜਾਂ ਮਜਬੂਰੀ ਕਰਕੇ ਮਜਬੂਰੀ ਦੇ ਨਾਲ ਲਈ ਸੀ ਮਜਬੂਰੀ ਦੀ ਕਿ ਪਾਪਾ ਦੀ ਬਾਹ ਦਾ ਪ੍ਰਸ਼ਨ ਹੋਇਆ ਸੀ ਤੇ ਫਿਰ ਮਜਬੂਰੀ ਪੈ ਗਈ ਕਿ ਪੈਸੇ ਨਹੀਂ ਸੀ ਤੇ ਫਿਰ ਇਸ ਲਈ ਕੰਮ ਕਰਨਾ ਪਿਆ ਕਿ ਐਲਈਡੀਆ ਦੇ ਪੇਅਰ ਕਰਨੀ ਪਈ ਉਸ ਦੇ ਸਾਹਮਣੇ ਤੇ ਵੀਰਾ ਵੀ ਸੀ ਉਹ ਵੀ ਕੰਮ ਕਰਦੇ ਸੀ ਅਸੀਂ ਕਿ ਐਲਈਡੀ ਦੀ ਪੇਅਰ ਕਰਦੇ ਸੀ ਤੇ ਇਹ ਲਾਈਨ ਕਿਉਂ ਚੁਣੀ ਤੁਸੀਂ ਇਹ ਲਾਈਨ ਕਿ ਪਹਿਲੇ ਮੈਂ ਜਾਣਦੀ ਨਹੀਂ ਸੀ ਤੇ ਹੁਣ ਹੋਲੀ-ਵਲੀ ਜਾਣਦਾ ਵੀ ਵੀਰੇ ਦੇ ਨਾਲ ਕੀ ਉਹਨਾਂ ਨੇ ਮੈਨੂੰ ਕਹੇ ਸੀ ਕਿ ਚਲਾ ਦੇ ਨੂੰ ਮੈਂ ਦੁਕਾਨ ਤੇ ਲੱਗ ਜਾਵਾਂ ਕਿ ਜਾਸ ਖਾਣਾ ਕੀ ਇਤਨੇ ਕਿਦਾਂ ਕੰਮ ਕਰਦਾ ਕਿ ਤੇਰੀ ਵੀ سپورਟ ਹੋਵੇ ਕਿ ਕਈ ਤੈਨੂੰ ਬਾਰ ਬੂਰੂ ਮਾਰ ਕੇ ਕਹਿਣ ਕਿ ਅਲੇ ਦੀਆਂ ਨੇ ਫੇਰ ਕਰਦੀ ਐ ਹੁਣ ਤਨਾ ਚੰਗਲਾ ਦਾ ਜੋ ਲੋਕ ਆ ਕੇ ਉਸਤਾਦ ਜੀ ਕਹਿੰਦੇ ਨੇ ਕਿ ਕਿੰਕੀ ਉਸਤਾਦ ਹੀ ਕਹਿੰਦੇ ਲੋਕ ਆ ਗਏ ਤੁਸੀਂ ਕਿੰਨਾ ਕਿ ਮਨ ਚੰਗਲਾ ਤਾ ਵਧੀਆ ਲੱਗਦਾ ਕਿ ਜੇ ਕੋਈ ਆਣ ਕੇ ਕਹਿੰਦਾ ਕਿ ਉਸਤਾਦ ਜੀ ਕਿੱਦਾਂ ਅਲੇ ਦੀ ਬਣੀ ਐ ਕਿੱਦਾਂ ਨੇ ਫੇਰ ਹੋਣੀ ਆ ਸਾਨੂੰ ਵੀ ਦੱਸੋ ਕਿ ਜੀ ਪਹਿਲੀ LED ਜਿਹੜੀ ਸੀ ਜਦੋਂ ਰਿਪੇਅਰ ਕੀਤੀ ਸੀ 2 ਇੰਚ ਦੀ ਸੀ ਪਹਿਲੀ LED ਹੈ 2 ਇੰਚ ਦੀ 3 ਇੰਚ ਦੀ ਔਰ ਫਿਰ ਕੀਤੀ ਸੀ ਉਹਦੀਆਂ ਲਾਈਨਾਂ ਹੁੰਦੀਆਂ ਸੀ ਤੇ ਉਹ ਵੀ ਰਿਪੇਅਰ ਕੀਤੀ ਸੀ ਤੇ 32 ਤੋਂ ਲੈ ਕੇ 43 44 ਜਿੰਨੀ ਵੀ LED ਆ ਉਹ ਵੀ ਰਿਪੇਅਰ ਕਰ ਲੈਂਦੇ ਹਾਂ ਇਹ ਮਸ਼ੀਨ ਆਪ ਚਲਾ ਲੈਂਦੇ ਸਾਰੇ ਹਾਂਜੀ ਮਸ਼ੀਨ ਆਪ ਹੀ ਚਲਾ ਲੈਂਦੀ ਆ ਕਿਹੜੀ ਕੀ ਨਾਲ ਆਉਂਦੀ ਮਸ਼ੀਨਾਂ ਆ ਇਹ ਚੱਲ ਰਹੀ ਤੇ ਕਰਦੇ ਇੱਕ ਲੇਜੰਡ ਵੀ ਇੱਕ ਲੇਜੰਡ ਮਸ਼ੀਨ ਹੈ ਤੇ ਇੱਕ ਬੋਂਡਿੰਗ ਮਸ਼ੀਨ ਹੈ LED ਬਣਾਉਂਦੇ ਹੋ ਜਾਂ ਹੋਰ ਵੀ ਕੀ ਚੀਜ਼ਾਂ ਰਿਪੇਅਰ ਕਰਦੇ ਆਂ एलडीवी ਬਣਾਉਣਾ ਨਹੀਂ ਆ ਤੇ ਪਰ ਜਿੱਦਾਂ ਲਓ ਬੈਕ ਲਾਈਟ ਖਰਾਬ ਹੋ ਵੀ ਬੰਦ ਹੋ ਗਈ ਹੋਵੇ ਬਿਲਕੁਲ ਹੀ ਬੰਦ ਹੋ ਗਈ ਹੋਵੇ ਵੀ ਰਿਪੇਅਰ ਕਰ ਦੇਗੀ ਤੇ ਮੇਡਾ ਜੀ ਪੰਜਾਬ ਦੇ ਵਿੱਚੋਂ ਹੁੰਦੇ ਤੁਹਾਡੇ ਰਿਪੇਅਰ ਵਾਸਤੇ ਜਾਂ ਬਾਹਰੋਂ ਵੀ ਹੁੰਦੇ ਪੰਜਾਬ ਤੋਂ ਵੀ ਹੁੰਦੇ ਨੇ ਬਾਹਰੋਂ ਵੀ ਹੁੰਦੇ ਨੇ ਹਿਮਾਚਲ ਚੰਡੀਗੜ੍ਹ ਲੁਧਿਆਣਾ ਉਸ ਤੋਂ ਅੱਗੇ ਕਾਫੀ ਹੁੰਦੇ ਨੇ ਹਾਂ ਕੀ ਆਪੀਨ ਕੀ ਲੌਂਗੀ ਜਬੂ ਤੇ ਬਾਕੀ ਕਾਦੀ ਖਰਚੇ ਪੂਰੇ ਹੋ ਜਾਣਾਂ ਕੀ ਕਰ ਦਿਖਾ ਚ ਪੂਰੇ ਹਨ ਫਿਰ ਤੜੀ ਜਵੇ ਤੇ ਇਹ ਹੀ ਹੈ ਹਾਂਜੀ ਸਤਿ ਸ੍ਰੀ ਅਕਾਲ ਜੀ ਮੈਂ ਰਕੇਸ਼ ਕੁਮਾਰ ਆਰਕੇ ਟੀਵੀ ਸੈਂਟਰ ਕੁੱਕਣਾ ਵਾਲਾ ਪੈਟਰੋਲ ਪੰਪ ਦੇ ਸਾਹਮਣੇੋਂ ਤੇ ਸਾਡੇ ਕੋਲ ਆ ਛੋਟੀ ਜੀ ਗੁੜੀਆ ਜਿਹੜੀ 13 ਸਾਲ ਦੀ ਉਮਰ ਦੇ ਵਿੱਚ ਸਾਡੇ ਕੋਲ ਆਈ ਸੀ ਇਸ ਟਾਈਮ ਲਗਭਗ ਇਹਦੀ 14 14 ਸਾਲ ਦੀ ਉਮਰ ਹੋ ਗਈ ਹੈ ਠੀਕ ਹੈ ਜੀ ਤੇ ਇਹ ਗੁੜੀਆਂ ਨੇ ਬਹੁਤ ਮਿਹਨਤ ਕੀਤੀ ਆ ਇਹ ਸਾਢੇ 3-4 ਵਜੇ ਸਕੂਲ ਤੋਂ ਵਾਧਾ ਹੁੰਦੀ ਆ ਤੇ ਸਾਡੇ ਨਾਲ 8 9 10 ਜੇ ਰਾਤ ਦੇ 11 12 ਵਜਨ ਦੇ ਨਾਲ ਹੀ ਵਰਕ ਕਰ ਰਹੀ ਆ ਤੇ ਬਹੁਤ ਮਿਹਨਤ ਕਰ ਰਹੀ ਆ ਆਪਣੇ ਕੰਮ ਨੂੰ ਕੰਮ ਸਮਝਦੀ ਆ ਤੇ ਇਹ ਕੰਮ ਜੀ LED ਰਿਪੇਅਰਿੰਗ ਵਿੱਚ ਜੋ ਵੀ ਕੋਈ ਲਰਨਿੰਗ ਹੁੰਦੀ ਆ ਜੋ ਵੀ ਕੋਈ ਪ੍ਰੋਬਲਮ ਹੁੰਦੀ ਆ ਜੋ ਇਸ ਟਾਈਮ ਹਾਈ ਲੈਵਲ ਤੇ ਪੰਜਾਬ ਦੇ ਵਿੱਚ ਇੱਕੋ ਹੀ ਮੇਰੇ ਸਾਹਮਣੇ ਵਾਲੀ ਇਹ ਕੁੜੀ ਹੈਗੀ ਆ ਤੇ ਜਿਹੜੀ ਇਹ ਕੰਮ ਕਰ ਰਹੀ ਆ ਇਹਨੂੰ ਬੌਂਡਿੰਗ ਮਸ਼ੀਨ ਜਿਹੜੀ ਚਲਾਉਣੀ ਆ ਰਹੀ ਆ ਇੱਕ ਸਾਡੇ ਕੋਲ ਲੱਗੀ ਜਿਹੜੀ ਪੰਜਾਬ ਦੇ ਵਿੱਚ ਇੱਕੋ ਮਸ਼ੀਨ ਹੈਗੀ ਆ ਲੇਜ਼ਰ ਮਸ਼ੀਨ ਜੇ ਜੀ ਤੁਹਾਨੂੰ ਤੁਸੀਂ ਛੋਟ ਲੈ ਹੋਏ ਨੇ ਉਹ ਲੇਜ਼ਰ ਮਸ਼ੀਨ ਇਹ ਉਹਦੇ ਵਿੱਚ ਵੀ ਇਹ ਬਹੁਤ ਪਰਫੈਕਟ ਹੈਗੀ ਆ ਠੀਕ ਹੈ ਜੀ ਤੇ ਮੈਨੂੰ ਸਮਾਂ ਸਿੱਖਦਿਆਂ ਘੱਟ ਤੋਂ ਘੱਟ ਵੀ ਇਸ ਦੇ ਵਿੱਚ 17 ਤੋਂ 18 ਸਾਲ ਲੱਗੇ ਸੀ ਜੋ ਇਸ ਗੁੜੀਆਂ ਨੇ 2 ਸਾਲ ਦੇ ਵਿੱਚ ਆਪਣੀ ਨਾ ਪੂਰੀ ਟ੍ਰੇਨ ਹੋ ਗਈ ਆ ਸਾਡੇ ਕੋਲੋਂ 17 18 ਬੰਦਿਆਂ ਦਾ ਸਟਾਫ ਆ ਉਹ 17 18 ਬੰਦਿਆਂ ਲਈ ਇਹ ਉਸਤਾਦ ਆ ਇਸ ਟਾਈਮ ਸਾਰਿਆਂ ਬੰਦਿਆਂ ਨੂੰ ਗਾਈਡ ਕਰਦੀ ਏ ਜਦੋਂ ਹੁੰਦੀ ਆ ਫਿਰ ਜੋ ਕੋ ਜਨ ਨੂੰ ਨਹੀਂ ਪਤਾ ਲੱਗਦਾ ਸਾਰਿਆਂ ਨੂੰ ਪੁੱਛਦੀ ਵੀ ਆ ਤੇ ਜੋ ਇਹਨਾਂ ਵਿੱਚ ਨੌਲੇਜ ਇਹਨੂੰ ਲੱਭਦੀ ਆ ਰੋਜ਼ ਦੀ ਉਹ ਆਪਣੇ ਆ ਦੂਜਿਆਂ ਨਾਲ ਸ਼ੇਅਰ ਵੀ ਕਰਦੀ ਆ ਜਿਹੜੀ ਕਲਾਸ ਪੜ੍ਹਦੀ ਹੈ ਇਹ ਜੀ ਇਸ ਟਾਈਮ 8ਵੀਂ ਕਲਾਸ ਵਿੱਚ ਪੜ੍ਹ ਰਹੀ ਆ ਤੇ ਘਰ ਦੇ ਹਾਲਾਤ ਤੇ ਬਹੁਤ ਮਾੜੇ ਸੀ ਇਹਦੇ ਮੇਰੇ ਪਾਪਾ ਜੀ ਵੀ ਇਸ ਟਾਈਮ ਮਲਦੀਆੜੀ ਡੱਬੇ ਵਾਲੇ ਸੀ ਤੇ ਉਹਨਾਂ ਦਾ ਦੋ ਤਿੰਨ ਵਾਲੀ ਐਕਸੀਡੈਂਟ ਹੋਣ ਕਰਕੇ ਉਹਨਾਂ ਦੇ ਬਹੁਤ ਮਾੜੇ ਹਾਲਾਤ ਮਾੜੇ ਸੀ ਤੇ ਉਹਨਾਂ ਦੀ ਜਿਹੜੀ ਗੁੜੀ ਆ ਛੋਟੀ ਜੀ ਆ ਤੇ ਇੱਕ ਇਹਨਾਂ ਦਾ ਬੇਟਾ ਵਾ ਜਿਹੜਾ ਉਹ ਵੀ ਬਹੁਤ ਮਿਹਨਤ ਕਰ ਰਿਹਾ ਤੇ ਇੱਕ ਜਿਹੜੀ ਗੁੜੀ ਆ ਉਹ ਜਿਹੜੀ ਸਾਡੇ ਨਾਲ ਵਰਕ ਕਰਦੀ ਮਲਕੀ ਲੋਕੀ ਕਹਿੰਦੇ ਸੀ ਕਿ ਗੁੜੀਆਂ ਜਿਹੜੀਆਂ ਵਾਂ ਬਹੁਤ ਘੱਟ ਹੁੰਦੀਆਂ ਨੇ ਕਿ ਕੰਮਕਾਰ ਵਿੱਚ ਪਿੱਛੇ ਨੇ ਅੱਜ ਕੱਲ ਜੋ ਸੋਚਦੇ ਸੀ ਉਹਨਾਂ ਹੱਤਿਆ ਵੀ ਕਰਦੇ ਸੀ ਲੇਕਿਨ ਮੇਰੇ ਸਾਹਮਣੇ ਨਾਲ ਜੇ ਬੱਚੇ ਨੂੰ ਇੰਟਰਸਟਿੰਗ ਹੈਗਾ ਨਾ ਕੰਮ ਸਿੱਖਣ ਚ ਉਹਨੂੰ ਜ਼ਰੂਰ ਸਿਖਾਉਣਾ ਚਾਹੀਦਾ ਕਿਉਂਕਿ ਇਹ ਸਿਰਫ 14 ਸਾਲ ਦੇ ਵਿੱਚ ਇਸ ਟਾਈਮ ਮਲ ਜਿਹੜਾ 20ਾਂ 30ਾਂ ਸਾਲਾਂ ਦੇ ਵਿੱਚ ਮੁੰਡਾ ਕੰਮ ਸਿੱਖਦਾ ਨਾ ਉਹ ਇਸ ਟਾਈਮ ਸਿੱਖ ਚੁੱਕੀ ਹੈ ਇਸ ਤਰ੍ਹਾਂ ਦੀਆਂ ਲੀਡ ਯਰ ਰਿਪੇਅਰ ਕਰਦੇ ਸਰ ਇਹ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੋਵੇ ਨਾ ਇਹ ਸਾਰਿਆਂ ਵਿੱਚ ਮਲਕੀ ਕੰਮ ਕਰ ਰਹੀ ਹੈ ਇਹ ਜਿਹੜਾ ਕੰਮ ਇੱਕ ਆਮ ਲੋਕੀ ਦੇ ਮਕੈਨਿਕ ਬਹੁਤ ਹੈਗੇ ਨੇ ਜਿਹੜੇ ਕੰਮ ਕਰਦੇ ਨੇ ਇਹ ਬਰੀਕੀ ਤੋਂ ਬਰੀਕੀ ਜਿਹੜਾ ਕੰਮ ਆ ਉਹਦੇ ਵਿੱਚ ਵਰਕਿੰਗ ਕਰ ਰਹੀ ਆ ਜਿਹੜੇ ਵਿੱਚ ਮੰਨ ਲਓ ਕਿ ਅੰਦਰ ਪਿਕਸਲ ਹੁੰਦੇ ਨੇ ਲੱਖਾਂ ਦੇ ਨਾਲ ਪਿਕਸਲ ਹੁੰਦੇ ਨੇ ਇਹ ਉਹਨਾਂ ਵਿੱਚ ਵਰਕਿੰਗ ਕਰ ਰਹੀ ਆ ਆਮ ਮਕੈਨਿਕਾਂ ਵਾਂਗੂ ਨਹੀਂ ਇਹ ਕੰਮ ਕਰ ਰਹੀ ਜਿਹੜੀ ਡੁੰਘਾਈ ਵਿੱਚ ਜਾਣ ਵਾਲਾ ਕੰਮ ਹੈ ਨਾ ਉਹਦੇ ਵਿੱਚ ਕਰ ਰਹੀ ਆ ਆਲਰੇਡੀ ਸਮਾਰਟ ਕਰ ਦਈਏ ਸਾਰੇ LED ਸਮਾਰਟ ਜਿਹੜੇ ਕਰਨੇ ਉਹਦੇ ਇੱਕ ਨੋਰਮਲ ਕਈ ਮਕੈਨਿਕਨ ਕਰ ਲੈਂਦੇ ਨੇ ਲਾਈਟਾਂ ਚੇਂਜ ਕਰਨੇ ਉਹ ਕਰ ਲੈਂਦੇ ਨੇ ਸਾਰਿਆਂ ਨਾਲ ਵੱਡਾ ਜਿਹੜਾ ਕੰਮ ਹੁੰਦਾ ਹੈ ਪੈਨਲ LED ਦੇ ਪੈਨਲ ਦਾ ਹੁੰਦਾ ਹੈ ਜਿਹੜਾ ਕਿ ਪੰਜਾਬ ਦੇ ਵਿੱਚ ਬਹੁਤ ਘੱਟ ਆ ਜਿੰਨਾ ਕਰਕੇ LED ਆ ਲੋਕਾਂ ਦੀ ਵੇਸਟ ਹੋ ਜਾਂਦੀਆਂ ਸੀ ਇਹ ਜਿਹੜੀ ਗੁੜੀਆਂ ਨਾ LED ਦੇ ਪੈਨਲ ਤੇ ਕੰਮ ਕਰ ਰਹੀ ਹੈ ਜਿਹਨੂੰ ਡਿਸਪਲੇ ਗਲਾਸ ਪੈਨਲ ਕਹਿ ਲੈਂਦੇ ਆ ਟੁੱਟਣਾ ਨਹੀਂ ਰਿਪੇਅਰ ਹੁੰਦਾ ਵੈਸੇ ਕੋਈ ਵੀ ਪ੍ਰੋਬਲਮ ਹੁੰਦੀ ਹੈ ਨਾ ਇਹ ਸਾਰਾ ਹੀ ਵਰਕਿੰਗ ਕਰ ਰਹੀ ਹੈ ਪਿੰਕੀ ਦੇ ਉਸਤਾਦ ਰਮੇਸ਼ ਹੋਰਾਂ ਨੇ ਦੱਸਿਆ ਕਿ ਉਹ ਪੜ੍ਹਾਈ ਦੇ ਨਾਲ-ਨਾਲ ਦੁਕਾਨ ਤੇ ਵੀ ਆ ਕੇ ਕੰਮ ਕਰਦੀ ਹੈ ਸੋ ਪਿੰਕੀ ਨੇ ਵਾਕਿਆ ਹੀ ਕਮਾਲ ਕਰ ਦਿੱਤੀ ਤੁਹਾਡੇ ਪਿੰਕੀ ਬਾਰੇ ਕੀ ਵਿਚਾਰ ਨੇ ਆਪਣੀ رائے ਜ਼ਰੂਰ ਸਾਂਝੀ ਕਰਿਓ ਹਕੀਕਤ ਟੀਵੀ ਪੰਜਾਬੀ ਲਈ ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਦੀ ਰਿਪੋਰਟ